ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਵਿੱਚ ਵੱਡੇ ਵੱਡੇ ਬੋਰਡ ਲਗਾ ਕੇ ਇਹ ਦੱਸ ਰਹੇ ਹਨ ਕਿ ਨਸ਼ਾ ਕਰਨ ਵਾਲੇ ਨੌਜਵਾਨ ਅਪਰਾਧੀ ਨਹੀਂ ਹਨ, ਇਹ ਪੀੜਤ ਹਨ, ਨਸ਼ਾ ਛੱਡਣ ਲਈ ਸਾਡੇ ਕੋਲ ਆਓ, ਸਾਡਾ ਸਹਿਯੋਗ ਦਿਓ। ਉੱਥੇ ਦੂਜੇ ਪਾਸੇ OST centre Nakodar ਵਿੱਚ ਨਸ਼ਾ ਛੱਡਣ ਵਾਲੇ ਨੌਜਵਾਨਾਂ ਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਕਹਿਣਾ ਹੈ ਕਿ ਤੁਸੀਂ ਤਾਂ ਕਹਿ ਦਿੱਤਾ ਕਿ ਇਹ ਅਪਰਾਧੀ ਨਹੀਂ ਹਨ, ਲੇਕਿਨ OST centre Nakodar ਵਿੱਚ ਦਵਾਈ ਦੇਣ ਵਾਸਤੇ ਜੋ ਤੁਸੀਂ ਮਹਿਲਾ ਸਟਾਫ ਰੱਖਿਆ ਹੈ, ਉਹ ਸਾਡੇ ਨਾਲ ਇੰਨੀ ਮਾੜੀ ਭਾਸ਼ਾ ਦਾ ਇਸਤੇਮਾਲ ਕਰਦੀਆਂ ਹਨ ਜਿਵੇਂ ਅਸੀਂ ਇਨਸਾਨ ਨਹੀਂ, ਜਾਨਵਰ ਹੋਈਏ। ਲੱਗਦਾ ਹੈ ਤੁਸੀਂ ਅਨਪੜ੍ਹ ਤੇ ਗਵਾਰ ਮੁਲਾਜ਼ਮ ਰੱਖ ਲਈਆਂ ਹਨ, ਕਿਉਂਕਿ ਹਰ ਕਿਸੇ ਨੂੰ ਤੂੰ ਕਹਿ ਕੇ ਬੁਲਾਉਣਾ ਇਹ ਤਾਂ ਗਵਾਰਾਂ ਦੀ ਭਾਸ਼ਾ ਹੀ ਮੰਨਿਆ ਗਿਆ ਹੈ। ਤੇ ਉੱਪਰੋਂ ਸੈਂਟਰ ਖੋਲ੍ਹਣ ਦਾ ਤਾਂ ਟਾਈਮ ਹੀ ਇਹਨਾਂ ਨੇ ਆਪਣਾ ਰੱਖਿਆ ਹੋਇਆ ਹੈ, ਕਦੀ 8:45 ਵਜੇ, ਕਦੀ 9:30 ਵਜੇ, ਅਤੇ ਅਸੀਂ ਟਿਫਨ ਲੈ ਕੇ ਸੈਂਟਰ ਅੱਗੇ ਹੀ ਖਲੋਤੇ ਰਹਿੰਦੇ ਹਾਂ ਅਤੇ ਸਾਡੀ ਦਿਹਾੜੀ ਮਾਰੀ ਜਾਂਦੀ ਹੈ। ਅਤੇ ਜਿਹੜੇ ਨੌਜਵਾਨ ਕਿਸੇ ਦੀਆਂ ਦੁਕਾਨਾਂ ਤੇ ਕੰਮਾਂ ਤੇ ਲੱਗੇ ਹਨ, ਉਹ ਕੰਮਾਂ ਤੇ ਜਾਣ ਤੋਂ ਲੇਟ ਹੋ ਜਾਂਦੇ ਹਨ। ਅਤੇ ਜੇਕਰ ਅਸੀਂ ਚਾਰ ਨੌਜਵਾਨ ਇਕੱਠੇ ਹੋ ਕੇ SMO ਸਾਹਿਬ ਨੂੰ ਸ਼ਿਕਾਇਤ ਕਰਨ ਜਾਈਏ ਤਾਂ ਸੈਂਟਰ ਆ ਕੇ ਧਮਕੀ ਦਿੰਦੀਆਂ ਹਨ ਕਿ ਜਿਹੜਾ ਹਸਪਤਾਲ ਵੱਲ ਨੂੰ ਗਿਆ, ਉਸ ਦੀ ਫਾਈਲ ਬੰਦ ਕਰ ਦਿੱਤੀ ਜਾਵੇਗੀ। ਅਤੇ ਅਜਿਹਾ ਕਈ ਵਾਰ ਹੋਇਆ ਹੈ ਕਿ ਇਹਨਾਂ ਨੇ ਕਈ ਨੌਜਵਾਨਾਂ ਨੂੰ ਇਹ ਕਹਿ ਕੇ ਤੇਰੀ ਫਾਈਲ ਬੰਦ ਕਰ ਦਿੱਤੀ ਹੈ, ਬੜਾ ਖੱਜਲ ਕਰਦੀਆਂ ਹਨ ਅਤੇ 4-5 ਦਿਨ ਖੱਜਲ ਕਰਨ ਤੋਂ ਬਾਅਦ ਦਵਾਈ ਦਿੰਦੀਆਂ ਹਨ, ਜਿਸ ਤੋਂ ਡਰਦੇ ਨੌਜਵਾਨ ਇਹਨਾਂ ਦੀ ਸ਼ਿਕਾਇਤ ਕਰਨ ਤੋਂ ਡਰਦੇ ਹਨ, ਜਿਸ ਦਾ ਇਹ ਮੈਡਮਾਂ ਨਾਜਾਇਜ਼ ਫਾਇਦਾ ਲੈਂਦੀਆਂ ਹੋਈਆਂ ਆਪਣੀ ਮਰਜ਼ੀ ਨਾਲ ਸੈਂਟਰ ਖੋਲ੍ਹਦੀਆਂ ਹਨ। ਨੌਜਵਾਨਾਂ ਨੇ ਦੱਸਿਆ ਕਿ ਇੱਕ ਵਾਰ ਉਹਨਾਂ ਨੇ MLA Sahib ਜੀ ਨਾਲ ਇਸ ਬਾਰੇ ਗੱਲ ਕੀਤੀ ਅਤੇ MLA Sahib ਜੀ ਨੇ ਹਸਪਤਾਲ SMO Sahib ਜੀ ਨੂੰ ਇਹਨਾਂ ਮੁਲਾਜ਼ਮਾਂ ਨੂੰ ਸਮੇਂ ਸਿਰ ਆਉਣ ਦੀ ਹਦਾਇਤ ਕੀਤੀ, ਲੇਕਿਨ ਹੱਦ ਤਾਂ ਉਦੋਂ ਹੋ ਗਈ ਜਦੋਂ ਇਹਨਾਂ ਦਵਾਈ ਦੇਣ ਵਾਲੀਆਂ ਪ੍ਰਾਈਵੇਟ ਮੁਲਾਜ਼ਮਾਂ ਨੇ 1 ਘੰਟਾ ਲੇਟ ਆ ਕੇ ਸੈਂਟਰ ਖੋਲ੍ਹਿਆ ਅਤੇ ਨੌਜਵਾਨਾਂ ਨੂੰ ਕਿਹਾ ਕਿ ਜੇਕਰ ਅੱਗੇ ਤੋਂ ਤੁਸੀਂ ਕਿਸੇ ਨੂੰ ਸ਼ਿਕਾਇਤ ਕੀਤੀ ਤਾਂ ਅਸੀਂ ਹੋਰ ਵੀ ਲੇਟ ਸੈਂਟਰ ਖੋਲ੍ਹਿਆ ਕਰਾਂਗੀਆਂ, ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕਿਸ ਨੂੰ ਸ਼ਿਕਾਇਤ ਕੀਤੀ ਹੈ। ਦਵਾਈ ਲੈਣ ਵਾਲੇ ਨੌਜਵਾਨਾਂ ਦਾ ਕਹਿਣਾ ਹੈ ਕਿ ਅਜੇ ਤਾਂ ਗਰਮੀ ਦੇ ਦਿਨ ਹੀ ਹਨ ਅਤੇ ਟਾਈਮ 8 ਵਜੇ ਸੈਂਟਰ ਖੋਲ੍ਹਣ ਦਾ ਹੈ, ਤਾਂ ਇਹ ਮੈਡਮਾਂ 9, 9:30 ਵਜੇ ਆਉਂਦੀਆਂ ਹਨ। ਜਦੋਂ ਸਰਦੀ ਦੀ ਰੁੱਤ ਆਉਂਦੀ ਹੈ ਤਾਂ ਇਹ ਹਸਪਤਾਲਾਂ ਦਾ ਟਾਈਮ 9 ਵਜੇ ਦਾ ਹੋ ਜਾਂਦਾ ਹੈ। ਉਦੋਂ ਤਾਂ ਇਹ ਇੰਨਾ ਖੱਜਲ ਕਰਦੀਆਂ ਹਨ ਕਿ 10, 10:30 ਵਜੇ ਸੈਂਟਰ ਖੋਲ੍ਹਦੀਆਂ ਹਨ। ਇਸ ਕਰਕੇ ਨੌਜਵਾਨਾਂ ਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਹੈ ਕਿ ਵੱਡੇ ਵੱਡੇ ਬੋਰਡ ਲਗਾ ਕੇ ਤੁਸੀਂ ਨੌਜਵਾਨਾਂ ਦਾ ਹਿਤੈਸ਼ੀ ਤਾਂ ਬਣਦੇ ਹੋ, ਲੇਕਿਨ ਜ਼ਮੀਨੀ ਪੱਧਰ ਤੇ ਹਾਲਾਤ ਇਹ ਹਨ ਕਿ OST centre Nakodar ਵਿਖੇ ਸਾਡੇ ਨਾਲ ਜਾਨਵਰਾਂ ਵਰਗਾ ਵਤੀਰਾ ਹੋ ਰਿਹਾ ਹੈ ਅਤੇ ਇਹਨਾਂ ਪ੍ਰਾਈਵੇਟ ਰੱਖੀਆਂ ਮੈਡਮਾਂ ਦੀ ਸਰਵਿਸ ਚੈਕਿੰਗ ਕਰਨ ਵੀ ਕੋਈ ਨਹੀਂ ਆਉਂਦਾ। ਸੋ OST centre Nakodar ਵਿੱਚ ਦਵਾਈ ਲੈਣ ਵਾਲੇ ਨੌਜਵਾਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਹੈ ਕਿ ਇਹਨਾਂ OST ਸੈਂਟਰਾਂ ਦੀ ਚੈਕਿੰਗ ਕੀਤੀ ਜਾਵੇ ਅਤੇ ਇਹਨਾਂ ਲੇਟ ਆਉਣ ਵਾਲੀਆਂ ਮੁਲਾਜ਼ਮਾਂ ਨੂੰ ਬੋਲਣ ਦੀ ਤਮੀਜ਼ ਸਿਖਾਈ ਜਾਵੇ ਅਤੇ ਇਹਨਾਂ ਨੂੰ ਸਮੇਂ ਸਿਰ ਸੈਂਟਰ ਖੋਲ੍ਹਣ ਦੀ ਸਖਤ ਤਾਕੀਦ ਕੀਤੀ ਜਾਵੇ, ਤਾਂ ਜੋ ਅਸੀਂ ਟਾਈਮ ਸਿਰ ਆਪਣੀ ਦਿਹਾੜੀ ਤੇ ਜਾ ਸਕੀਏ।